ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਅੱਜ ਇੱਕ ਆਪਾਂ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਗਰਮੀਆਂ ਵਾਲੇ ਸੂਟ ਨੇ ਜੀ, ਉਹਨਾਂ ਤੇ ਸੇਲ ਲਗਾਈ ਹੋਈ ਆ। ਸਾਰੇ ਸੂਟ ਡਿਸਕਾਊਂਟ ਦੇ ਉੱਪਰ ਕੱਢੇ ਹੋਏ ਨੇ। ਇੱਕ ਵਾਰ ਮੈਂ ਤੁਹਾਨੂੰ ਸੂਟ ਦਿਖਾ ਦਾਂਗੀ ਜੀ। ਸਾਰਿਆਂ ਦੀ ਫੈਬਰਿਕ ਜਿਹੜੀ ਵਧੀਆ ਹੀ ਰਹੂਗੀ। ਕੋਈ ਏਕੇ ਟੈਕਸ ਤੇ ਆ, ਕੋਈ ਖਾਦੀ ਤੇ ਆ, ਕੋਈ ਆਪਣਾ ਮਡਾਲ ਤੇ ਆ, ਕੋਈ ਰਾਮਟੈਕਸ ਤੇ ਆ। ਸਾਰਿਆਂ ਦੀ ਫੈਬਰਿਕ ਮਤਲਬ ਕਿ ਵਧੀਆ ਹੀ ਲਗਾਈ ਹੋਊਗੀ ਜੀ। ਪ੍ਰਾਈਸ ਜਿਹੜਾ ਸਾਰਿਆਂ ਦਾ ਰਹੂਗਾ ਨੌਂ ਨੌਂ ਨੌਂ। ਅਗਰ ਕੋਈ ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੋਊਗੀ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਸੈਂਡ ਕਰ ਸਕਦੇ ਹੋ ਜੀ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੋਇਆ ਵੀਰੇ, ਪਿਓਰ ਖਾਦੀ ਦੇ ਉੱਪਰ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਪਿਓਰ ਖਾਦੀ ਦੀ ਸ਼ਰਟ ਹੈਗੀ ਤੇ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ। ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋਗੇ, ਸੇਮ ਐਜ਼ it is ਕੰਮ ਆ। ਇਹ ਵਾਲਾ ਫਰੋਲਾ ਜਿਹੜਾ ਬਾਹਾਂ ਦੇ ਉੱਪਰ ਬਣਿਆ, ਇਹ ਵਾਲਾ ਜਾਲ ਜਿਹੜਾ ਬਾਹਾਂ ਦੇ ਉੱਪਰ ਨਹੀਂ ਬਣਿਆ ਹੋਇਆ ਜੀ। ਸਟੱਫ ਜਿਹੜਾ ਹੈਗਾ ਗਾ ਬਹੁਤ ਹੀ ਸੌਫਟ ਸਟੱਫ ਆ। ਇੱਕ ਵਾਰ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਪਿਓਰ ਕਾਟਨ ਦਾ ਬਹੁਤ ਹੀ ਵਧੀਆ ਖਾਦੀ ਦਾ ਸਟੱਫ ਜਿਹੜਾ ਲਗਾਇਆ ਹੋਇਆ ਹੈਗਾ। ਇੱਕ ਵਾਰ ਮੈਂ ਤੁਹਾਨੂੰ ਬਾਹਾਂ ਦੇ ਬਾਹਾਂ ਦਾ ਡਿਜ਼ਾਈਨ ਇਹ ਵਾਲਾ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਤੇ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਜੀ। ਇਹ ਵਾਲਾ ਸੂਟ ਹੈ ਜਿਹੜਾ ਨੌਂ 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 ਦੇ ਵਿੱਚ ਰਹੂਗਾ। ਇਹਦੇ ਵਿੱਚ ਜਿਹੜਾ ਸੈਕਿੰਡ ਸੂਟ ਆ ਗਿਆ ਜੀ, ਇਹ ਵਾਲਾ ਸੂਟ ਆ ਗਿਆ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ। ਇਹ ਵੀ ਖਾਦੀ ਕਾਟਨ ਦੇ ਉੱਪਰ ਫੈਬਰਿਕ ਦੇ ਉੱਪਰ ਆ। ਕਲਰ ਜਿਹੜਾ ਹੈਗਾਗਾ ਲਾਈਟ ਬਲੈਕ ਜਾਗਾ, ਡਲ ਬਲੈਕ ਜਾਗਾ, ਜੈਡ ਬਲੈਕ ਨਹੀਂ ਹੈਗਾ ਜੀ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਮੈਂ ਇਹਦਾ ਵੀ ਕਲੋਜ਼ ਤੋਂ ਦਿਖਾ ਦਿੰਦੀ ਹਾਂ ਬਿਲਕੁਲ ਜੀ ਤੁਹਾਨੂੰ ਕੰਮ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਕੰਮ ਵੀ ਆਪਾਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਦਿਖਾਵਾਂਗੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਹੋਇਆ, ਬਹੁਤ ਹੀ ਸੋਹਣਾ ਇਹਦੇ ਘੇਰੇ ਦੇ ਉੱਪਰ ਕੰਮ ਹੋਇਆ। ਤੁਸੀਂ ਘੇਰੇ ਦਾ ਕੰਮ ਵੀ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਆ ਗਿਆ ਜੀ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਤੁਸੀਂ ਫੈਬਰਿਕ ਵੀ ਦੇਖ ਸਕਦੇ ਹੋ, ਫੈਬਰਿਕ ਵੀ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹ ਵੀ ਖਾਦੀ ਦਾ ਸਟੱਫ ਹੈਗਾ। ਨੈਕ ਤੇ ਕੰਮ ਹੋਇਆ ਹੋਇਆ ਤੇ ਘੇਰੇ ਤੇ ਕੰਮ ਹੋਇਆ ਹੋਇਆ ਤੇ ਐਂਡ 'ਚ ਹੀ ਪੌਂਚਿਆਂ ਦੇ ਉੱਪਰ, ਸੌਰੀ, ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ। ਇਹ ਜਿਹੜਾ ਇਸ ਤੋਂ ਅਗਲਾ ਸੂਟ ਆ ਗਿਆ ਜੀ, ਇਸ ਤੋਂ ਅਗਲਾ ਸੂਟ ਦਾ ਜਿਹੜਾ ਕਲਰ ਹੈਗਾ ਬਹੁਤ ਹੀ ਪਿਆਰਾ ਕਲਰ ਹੈ। ਕੈਮਰੇ ਦੇ ਵਿੱਚ ਸਹੀ ਨਹੀਂ ਆ ਰਿਹਾ ਥੋੜਾ ਜਿਹਾ। ਤੇ ਇਹ ਤੇ ਜਿਹੜਾ ਹੈਗਾ ਜਾਕੀ ਟਾਈਪ ਤੇ ਵਰਕ ਹੋਇਆ ਨੈਕ ਦੇ ਉੱਪਰ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ। ਵਰਕ ਦੀ ਫਿਨਿਸ਼ਿੰਗ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ। ਸੇਮ ਐਜ਼ it is ਹੈ ਜਿਹੜਾ ਇਹਦੀਆਂ ਬਾਹਾਂ ਦੇ ਸਲੀਵਸ ਦੇ ਉੱਪਰ ਵੀ ਇਹਦੇ ਕੰਮ ਕੀਤਾ ਹੋਇਆ ਜੀ। ਇਹ ਵਾਲਾ ਆ ਗਿਆ ਜਿਹੜਾ ਇਹਦਾ, ਇਹ ਵਾਲੀਆਂ ਆ ਗਈਆਂ ਜਿਹੜੀਆਂ ਇਹਦੇ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਕੰਮ ਕੀਤਾ। ਸਾਰੀ ਸ਼ਰਟ ਦੇ ਵਿੱਚ ਵੀ ਜਿਹੜੀ ਇਹਦੇ ਜੀ ਬੂਟੀ ਬਣੀ ਹੋਈ ਆ। ਇਹ ਵੀ ਨੌਂ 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 ਦੇ ਵਿੱਚ ਰਹੂਗਾ। ਇਸ ਤੋਂ ਅਗਲਾ ਸੂਟ ਆ ਗਿਆ ਜੀ ਆਪਣਾ ਜਾਗੋ ਵਾਸਤੇ ਭੈਣਾਂ ਲਈ। ਇਹ ਸੂਟ ਆਪਣੇ ਬਹੁਤ ਵਾਰ ਪਹਿਲਾਂ ਵੀ ਦਿਖਾਇਆ ਹੈਗਾ। ਮੋਰਨੀ ਵਾਲਾ, ਪੀਕੌਕ ਵਾਲਾ ਡਿਜ਼ਾਈਨ ਹੈਗਾ। ਇਹਦੀ ਮੈਂ ਹੋ ਸਕਿਆ ਤਾਂ ਮਾਡਲ ਪਿਕ ਵੀ ਨਾਲ ਜਿਹੜੀ ਆ ਅਟੈਚ ਕਰ ਦਾਂਗੀ ਜੀ ਇਹ ਵਾਲੇ ਸੂਟ ਦੀ। ਇਹਦੇ ਜਿਹੜੀ ਬਾਟਮ ਦੇ ਉੱਪਰ ਵੀ ਕੰਮ ਕੀਤਾ ਹੋਇਆ, ਬਾਟਮ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਬਾਟਮ ਦਾ ਕੰਮ, ਹਾਂਜੀ, ਇੱਧਰ ਦੇਖ ਸਕਦੇ ਹੋ ਤੁਸੀਂ। ਇਹ ਥੋੜਾ ਪੁੱਠਾ ਲੱਗਿਆ ਹੋਇਆ ਸੀ ਸੂਟ। ਇਹ ਵਾਲਾ ਸ਼ਰਟ ਦੀ ਫਰੰਟ ਹੈਗੀ। ਕਲਰ ਇਹ ਫੋਨ ਦੇ ਥੋੜ੍ਹੇ ਜਿਹੇ ਕੈਮਰੇ 'ਚ ਪ੍ਰੋਬਲਮ ਹੋਣ ਕਰਕੇ ਕਲਰ ਥੋੜ੍ਹੇ ਜਿਹੇ ਸਾਰਿਆਂ ਦੀ ਚੇਂਜ ਆ ਰਹੇ ਨੇਗੇ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਉਸ ਤੋਂ ਜਿਹੜਾ ਅਗਲਾ ਆ ਗਿਆ ਜੀ, ਆਰਟੀਫਿਸ਼ਲ ਮਿਰਰ ਲਗਾ ਕੇ ਜਿਹੜਾ ਕੰਮ ਹੋਇਆ ਹੈ। ਇਹ ਆਪਣੇ ਆਰਟੀਫਿਸ਼ਲ ਜਿਹੜੇ ਮਿਰਰ ਲਗਾਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੈ। ਸੇਮ ਐਜ਼ it is ਇਹ ਵਾਲੀ ਜਿਹੜੀ ਲਾਈਨ ਹੈਗੀ, ਚੈਨ ਹੈ, ਆਰਟੀਫਿਸ਼ਲ ਮਿਰਰ ਲਗਾ ਕੇ ਇਹੀ ਘੇਰੇ ਤੇ ਪਾਈ ਹੋਈ ਹੈਗੀ। ਸੇਮ ਐਜ਼ it is ਜਿਹੜੀ ਘੇਰੇ ਵਾਲੀ ਆ, ਉਹੀ ਆਪਾਂ ਨੇ ਬਾਹਾਂ ਦੇ ਉੱਪਰ ਪਾਈ ਹੋਈ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਕਲਰ ਵੀ ਬਹੁਤ ਪਿਆਰਾ। ਇਹ ਮਸਲੀਨ ਫੈਬਰਿਕ ਦੇ ਉੱਪਰ ਹੈ ਜੀ। ਇਹ ਵਾਲਾ ਜਿਹੜਾ ਹੈਗਾ ਹੈਗਾ ਏਕੇ ਟੈਕਸ ਦਾ ਸਟੱਫ ਲਗਾਇਆ ਹੋਇਆ ਆਪਣਾ। ਇਹ ਏਕੇ ਟੈਕਸ ਦੇ ਸਟੱਫ ਦੇ ਉੱਪਰ ਵਰਕ ਕੀਤਾ ਹੋਇਆ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ। ਇਹ ਜਿਹੜਾ ਹੈਗਾ ਪਿਓਰ ਮਸਲੀਨ ਦੇ ਉੱਪਰ ਲਗਾਇਆ ਹੋਇਆ ਹੈਗਾ। ਇਹ ਵਾਲਾ ਜਿਹੜਾ ਹੈਗਾ ਫੁਲਕਾਰੀ ਦਾ ਕੰਮ ਕੀਤਾ ਹੋਇਆ ਹੈਗਾ। ਰਹਿਣਗੇ ਜਿੰਨੇ ਵੀ ਸੂਟ ਅੱਜ ਵਾਲੇ ਦਿਖਾਉਂਗੀ, ਟ੍ਰਿਪਲ ਨਾਈਨ ਦੇ ਵਿੱਚ ਹੀ ਰਹਿਣਗੇ। ਇਹ ਵਾਲਾ ਜਿਹੜਾ ਫੁਲਕਾਰੀ ਦਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਇਹ ਵੀ ਵਰਕ ਹੋ ਕੇ ਬਹੁਤ ਸੋਹਣਾ ਹੋਇਆ ਹੋਇਆ ਜੀ। ਸਾਰੀ ਸ਼ਰਟ ਦੇ ਉੱਪਰ ਜਿਹੜਾ ਇਹ ਵਾਲਾ ਫੁਲਕਾਰੀ ਦਾ ਕੰਮ ਹੋਇਆ ਹੋਇਆ, ਇਹ ਵੀ ਆਪਣਾ ਪਿਓਰ ਕਾਟਨ ਸਟੱਫ ਦੇ ਉੱਪਰ ਰੈਡੀ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਇਹਨਾਂ ਸੂਟਾਂ ਦੀ ਵੀਡੀਓ ਵੀ ਸਾਰਿਆਂ ਦੀ, ਜਿਹੜੇ ਇਹ ਵਾਲੇ ਸਾਰੇ ਨੇ, ਇਹਨਾਂ ਦੀ ਵੀ ਜਲਦੀ ਹੀ ਲੈ ਕੇ ਆਵਾਂਗੇ ਜੀ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਐਂਡ ਸੈਕੰਡਲੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਐਂਡ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ।